DIG Satinder Singh ਪਹੁੰਚੇ Batala, ਐਸਐਸਪੀ ਦੀ ਅਗਵਾਈ 'ਚ ਕਰਵਾਏ ਸਮਾਗਮ 'ਚ ਕੀਤੀ ਸ਼ਿਰਕਤ, ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਪੜ੍ਹਾਇਆ ਪਾਠ, ਡਿਊਟੀ ਦੌਰਾਨ ਵਧੀਆ ਸੇਵਾਵਾਂ ਅਤੇ ਬਹਾਦਰੀ ਦਿਖਾਉਣ ਵਾਲੇ ਮੁਲਾਜ਼ਮਾਂ ਨੂੰ ਕੀਤਾ ਸਨਮਾਨ। Batala ਦੇ ਐਸਐਸਪੀ ਸੁਹੇਲ ਕਾਸਿਮ ਮੀਰ ਦੀ ਅਗਵਾਈ ਵਿੱਚ Batala ਵਿਖੇ ਸ਼ਾਨਦਾਰ ਪੁਲਿਸ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ DIG Satinder Singh ਪਹੁੰਚੇ ਅਤੇ ਉਹਨਾਂ ਵੱਲੋਂ ਡਿਊਟੀ ਨੂੰ ਚੰਗਾ ਅੰਜਾਮ ਦੇਣ ਅਤੇ ਉਲਝੇ ਹੋਏ ਕੇਸਾਂ ਨੂੰ ਆਪਣੀ ਸਮਝਦਾਰੀ ਨਾਲ ਸੁਲਝਾਉਣ ਅਤੇ ਬਹਾਦਰੀ ਦੇ ਨਾਲ ਹਰ ਮੁਸ਼ਕਲ ਵਿੱਚ ਵੀ ਸਮਾਜ ਲਈ ਤਨਦੇਹੀ ਨਾਲ ਆਪਣੇ ਫਰਜ਼ ਨੂੰ ਨਿਭਾਉਣ ਵਾਲੇ ਪੁਲਿਸ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੂੰ ਨਗਦ ਰਾਸ਼ੀ ਦੇ ਇਨਾਮ ਸਮੇਤ ਡੀਜੀਪੀ ਡਿਸਕ ਦੇ ਸਨਮਾਨ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ DIG Satinder Singh ਨੇ ਦੱਸਿਆ ਕਿ ਸਨਮਾਨ ਸਮਾਰੋਹ ਦੌਰਾਨ ਚੌਵੀ ਲੱਖ ਦੇ ਕਰੀਬ ਨਗਦ ਇਨਾਮੀ ਰਾਸ਼ੀ, ਅੜਤਾਲੀ ਡੀਜੀਪੀ ਡਿਸਕ ਅਤੇ ਚਾਰ ਸੌ ਨੌ ਸਨਮਾਨ ਸਰਟੀਫਿਕੇਟ ਉਹਨਾਂ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਦਰਮਿਆਨ ਵੰਡੇ ਹਨ, ਜਿਨ੍ਹਾਂ ਨੇ ਆਪਣੀ ਡਿਊਟੀ ਅਤੇ ਫਰਜ਼ ਬਾਖੂਬੀ ਨਾਲ ਨਿਭਾਇਆ ਹੈ। ਇਸ ਮੌਕੇ ਡੀਐਸਪੀ ਰਜੇਸ਼ ਕੱਕੜ ਨੇ ਕਿਹਾ ਕਿ ਉਹਨਾਂ ਨੂੰ ਬੇਹੱਦ ਖੁਸ਼ੀ ਹੋ ਰਹੀ ਹੈ ਕਿ ਜੋ ਮੁਲਾਜ਼ਮਾਂ ਨੇ ਆਪਣੀ ਸਮਝਦਾਰੀ ਅਤੇ ਬਹਾਦਰੀ ਵਿਖਾਉਂਦੇ ਹੋਏ ਤਨਦੇਹੀ ਨਾਲ ਡਿਊਟੀ ਨਿਭਾਈ ਹੈ, ਉਹਨਾਂ ਨੂੰ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਤੋਂ ਇਲਾਵਾ ਪੁਲਿਸ ਅਧਿਕਾਰੀ ਸੁਖਰਾਜ ਸਿੰਘ, ਇੰਚਾਰਜ ਸੀਆਈਏ ਸਟਾਫ ਅਤੇ ਐਸਐਚਓ ਸੁਖਜਿੰਦਰ ਸਿੰਘ ਨੇ ਕਿਹਾ ਕਿ ਇਸ ਸਨਮਾਨ ਨੂੰ ਪ੍ਰਾਪਤ ਕਰਕੇ ਉਹਨਾਂ ਨੂੰ ਬੇਹੱਦ ਖੁਸ਼ੀ ਅਤੇ ਮਾਣ ਮਹਿਸੂਸ ਹੋ ਰਿਹਾ ਹੈ।
ਦੇਖੋ, ਮੈਂ ਇਸ ਖੁਸ਼ੀ ਦੇ ਮੌਕੇ ਤੇ ਐਸਐਸਪੀ ਸਾਹਿਬ Batala ਨੂੰ ਦਿਲੀ ਮੁਬਾਰਕ ਦਿੰਦਾ ਹਾਂ। ਹਮੇਸ਼ਾ ਦੀ ਤਰ੍ਹਾਂ ਉਹ ਮਿਹਨਤ ਕਰਦੇ ਆ, ਉਹਨਾਂ ਦੀ ਟੀਮ ਮਿਹਨਤ ਕਰਦੀ ਆ ਔਰ ਅੱਜ ਜਿਹੜਾ ਇਹ ਇਨਾਮ ਵੰਡ ਸਮਾਰੋਹ ਸੀ, ਜੋ ਸਾਡੇ ਸਾਥੀਆਂ ਨੇ ਪਿਛਲੇ ਛੇ ਮਹੀਨੇ 'ਚ ਮਿਹਨਤ ਕੀਤੀ ਔਰ ਜੋ ਅਸੀਂ ਮਾਨਯੋਗ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਅਵਾਰਡ ਲਈ ਰਿਕਮੈਂਡ ਕਰਕੇ ਭੇਜਿਆ, ਉਹ ਸਾਰਾ ਸੈਂਕਸ਼ਨ ਹੋ ਕੇ ਆਇਆ ਔਰ ਅੱਜ ਇੱਥੇ ਇਸ ਸਮਾਗਮ ਦੇ ਵਿੱਚ ਅਸੀਂ ਸਾਰੇ ਆਪਣੇ ਸਾਥੀਆਂ ਦੀ ਹੌਸਲਾ ਅਫਜ਼ਾਈ ਕੀਤੀ ਆ। ਜਿੱਦਾਂ ਕਿ ਤੁਸੀਂ ਸਭ ਨੇ ਦੇਖਿਆ ਹੀ ਆ, ਕੈਸ਼ ਰਿਵਾਰਡ ਤਕਰੀਬਨ ਚੌਵੀ ਲੱਖ ਰੁਪਇਆ, ਤੇਈ ਲੱਖ ਸਤੱਤਰ ਹਜ਼ਾਰ ਰੁਪਇਆ ਕੈਸ਼ ਰਿਵਾਰਡ ਦਿੱਤਾ ਗਿਆ ਔਰ ਇਸ ਤੋਂ ਇਲਾਵਾ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੈਂਤੀ ਦੇ ਕਰੀਬ ਸ- ਉਹਨਾਂ ਦੀਆਂ ਡੀਜੀਪੀ ਡਿਸਕ ਅਸੀਂ ਦਿੱਤੀਆਂ ਆ ਔਰ ਸਰਟੀਫਿਕੇਟ ਦਿੱਤੇ ਆ। ਇਹ ਜਿੱਦਾਂ ਕਿ ਇਹ ਇੱਕ ਸਾਨੂੰ ਸਾਰਿਆਂ ਨੂੰ ਇਹ ਚੀਜ਼ ਉਤਸ਼ਾਹ ਕਰਦੀ ਆ, ਸਾਡੇ ਸਾਥੀਆਂ ਨੂੰ ਵੀ ਉਤਸ਼ਾਹ ਕਰਦੀ ਆ ਔਰ ਅਸੀਂ ਇੱਦਾਂ ਹੀ ਪ੍ਰਣ ਲੈਂਦੇ ਆ ਕਿ ਅਸੀਂ ਆਪਣੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ ਇੱਦਾਂ ਹੀ ਸੇਵਾ ਕਰਾਂਗੇ ਔਰ ਹੋਰ ਮਿਹਨਤ ਕਰਕੇ ਅਸੀਂ ਇਸ ਤੋਂ ਹੀ ਵਧੀਆ ਰਿਜ਼ਲਟ ਦੇਵਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਕ੍ਰਾਈਮ ਆ ਉਹਨੂੰ ਅਸੀਂ ਬਿਲਕੁਲ ਅ, ਉੱਤੇ ਕਾਬੂ ਪਾ ਸਕੀਏ। ਔਰ ਜੋ ਮਾਨਯੋਗ ਸੀਐਮ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਜਿਹੜਾ ਹੁਣ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਵੀ ਛੇੜਿਆ ਹੋਇਆ ਆ, ਇਹਦੇ 'ਚ ਹੀ ਅਸੀਂ ਇੱਦਾਂ ਹੀ ਕਾਮਯਾਬੀ ਰੱਖੀਏ ਔਰ ਹੋਰ ਮਿਹਨਤ ਕਰਕੇ ਜਿਹੜਾ ਕੋਈ ਛੋਟੀਆਂ-ਮੋਟੀਆਂ ਸ਼ਿਕਾਇਤਾਂ ਰਹਿ ਗਈਆਂ ਆ, ਅਸੀਂ ਉਹਨਾਂ ਨੂੰ ਵੀ, ਸਮਗਲਰਾਂ ਨੂੰ, ਉਹ ਨਸ਼ਾ ਦੇ ਜਿਹੜਾ ਇਹ ਧੰਦਾ ਕਰਨ ਵਾਲੇ ਆ, ਉਹਨਾਂ ਨੂੰ ਵੀ ਬਹੁਤ ਛੇਤੀ ਅਸੀਂ ਕਾਬੂ ਕਰਾਂਗੇ ਔਰ ਪੰਜਾਬ ਨੂੰ ਇੱਕ ਡਰੱਗ ਫ੍ਰੀ ਸਟੇਟ ਬਣਾਵਾਂਗੇ। ਤੁਸੀਂ ਆਮ ਦੇਖਿਆ ਹੁਣ ਜੋ ਯੁੱਧ ਨਸ਼ਿਆਂ ਵਿਰੁੱਧ ਪਿਛਲੇ ਇੱਕ ਮਾਰਚ ਤੋਂ ਚੱਲਿਆ ਹੋਇਆ, ਸਾਰੇ ਅ, ਪੰਜਾਬ ਦੇ ਵਿੱਚ ਇਹਦੀ ਪ੍ਰਸ਼ੰਸਾ ਹੋ ਰਹੀ ਆ ਔਰ ਲੋਕੀ ਵੀ ਐਪਰੀਸ਼ੀਏਟ ਕਰਦੇ ਆ। ਨਸ਼ਾ ਸਮਗਲਰਾਂ ਦੇ ਅਸੀਂ ਉਹਨਾਂ ਦੇ ਘਰਾਂ ਦੀ ਵੀ ਅ, ਕਾਨੂੰਨ ਅਨੁਸਾਰ ਉਹਨਾਂ ਦੇ ਡਿਮੋਲੀਸ਼ਨ ਕੀਤੀ ਗਈ ਆ, Batala ਜ਼ਿਲ੍ਹੇ ਵਿੱਚ ਵੀ ਕੀਤੀ ਗਈ ਆ ਔਰ ਰਿਕਵਰੀ ਵੀ ਹੋ ਰਹੀ ਆ। ਜਿਹੜਾ ਕੋਈ ਬਿਮਾਰ ਆ, ਜਿਸ ਨੂੰ ਮਦਦ ਦੀ ਲੋੜ ਆ, ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਂ ਓਟ ਸੈਂਟਰ 'ਚ ਵੀ ਅਸੀਂ ਭਰਤੀ ਕਰ ਰਹੇ ਹਾਂ ਤਾਂ ਕਿ ਇਹ ਆਪਣਾ ਇਲਾਜ ਕਰਾ ਕੇ ਇੱਕ ਸਮਾਜ ਦਾ ਉੱਦਾਂ ਹੀ ਇੱਕ ਮਹੱਤਵਪੂਰਨ ਅੰਗ ਬਣ ਸਕੇ। ਇਹ ਜੋ ਇੱਕ ਕ੍ਰਾਈਮ ਕਿਸੇ ਵੀ ਜਗ੍ਹਾ ਤੇ ਹੁੰਦਾ ਆ, ਜਿਹੜੇ ਵੀ ਸਾਡੇ ਸਾਥੀ ਉਹਦੇ ਵਿੱਚ ਮਿਹਨਤ ਕਰਕੇ ਉਹਨੂੰ ਟਰੇਸ ਕਰਦੇ ਆ ਔਰ ਮੁਲਜ਼ਮਾਂ ਨੂੰ ਫੜਦੇ ਆ, ਉਹਨਾਂ ਨੂੰ ਇਹ ਰਿਵਾਰਡ ਦਿੱਤੇ ਜਾਂਦੇ ਆ ਔਰ ਇਹ ਸਾਰੀ ਚੀਜ਼ ਐਸਐਸਪੀ ਸਾਹਿਬ ਆਪ ਮੋਨੀਟਰ ਕਰਦੇ ਆ, ਕਿਉਂਕਿ ਸਾਡਾ ਕੋਈ ਵੀ ਕ੍ਰਾਈਮ ਹੁੰਦਾ ਹੈ, ਡਿਸਟ੍ਰਿਕਟ ਦਾ ਜਿਹੜੇ ਹੈੱਡ ਹੈ ਉਹ ਆਪ ਸਿੱਧੇ ਤੌਰ ਤੇ ਇਨਵੋਲਵ ਹੁੰਦੇ ਆ ਔਰ ਉਹਨਾਂ ਨੂੰ ਪਤਾ ਹੁੰਦਾ ਵੀ ਮੇਰੇ ਕਿਹੜੇ ਸਾਥੀਆਂ ਨੇ ਇਹਦੇ ਵਿੱਚ ਮਿਹਨਤ ਕੀਤੀ ਆ ਔਰ ਉਹਨਾਂ ਨੂੰ ਉਸ ਮੈਰਿਟ ਦੇ ਆਧਾਰ ਤੇ ਹੀ ਇਹ ਰਿਵਾਰਡ ਦਿੱਤੇ ਜਾਂਦੇ ਆ ਜੀ।
ਸਰ, ਇੱਕ ਟੈਂਪਰੇਚਰ ਉਹ ਇੱਕ ਦੌਰ ਆ, ਉਹ ਮਹਿਰੋਂ ਜੀ ਕਹਿ ਰਹੇ ਨੇ ਮੇਰੇ ਜਿਉਂਦੇ ਜੀ ਪੰਜਾਬ 'ਚ ਇਹ ਕੰਮ ਨਹੀਂ ਹੋ ਸਕਦਾ। ਹੁਣ ਜਿਹੜੇ ਯੂਟਿਊਬਰ ਉਹ ਮਾਫੀ ਮੰਗਦੇ ਆ, ਉਹ ਕਰੰਟ ਇਸ਼ੂ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਕਿਹੜਾ ਜੀ?
ਇਹ ਮਹਿਰੋਂ ਦਾ ਜਿਹੜਾ ਜੀ ਉਹ ਇੱਕ ਜਿਹੜੀ ਅਹ, ਇੱਕ ਯੂਟਿਊਬਰ ਵਾਲੀ ਕੁ- ਕੁੜੀ ਮਾਰਤੀ ਸੀ ਉਹਦੇ ਆਧਾਰ ਤੇ ਉਹ ਆਂਦਾ ਵੀ ਮੇਰੇ ਜੀਂਦੇ ਜੀ ਪੰਜਾਬ 'ਚ ਇਹ ਕੰਮ ਨਹੀਂ ਚੱਲੇਗਾ।
ਨਹੀਂ, ਮੈਂ ਅੱਛਾ, ਨਹੀਂ, ਮੈਂ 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 ਦੇਖੋ, ਮੈਂ ਉਹ ਬਠਿੰਡੇ ਦੇ ਵਿੱਚ ਮਰਡਰ ਹੋਇਆ ਆ ਔਰ ਉਹਦੇ ਅਕਿਊਜ਼ਡ ਵੀ ਫੜੇ ਜਾ ਚੁੱਕੇ ਆ। ਮੈਂ ਹੁਣ ਇਸ ਤੋਂ ਇਲਾਵਾ ਇਸ ਇਹਦੇ ਬਾਰੇ ਮੈਂ ਹੋਰ ਕੁਝ ਨਹੀਂ ਕਹਿ ਸਕੂੰਗਾ, ਪਰ ਇਹਦੇ ਅਕਿਊਜ਼ਡ ਫੜੇ ਜਾ ਚੁੱਕੇ ਆ।
ਸਰ, ਇਹ ਜਿਹੜੀ ਗੱਲ ਤੁਸੀਂ ਕਹੀ ਸੀ ਰੈਡ।
ਮੈਂ ਫੇਰ Batala ਪੁਲਿਸ ਵਧਾਈ ਦੀ ਪਾਤਰ ਆ। ਐਸਐਸਪੀ ਸਾਹਿਬ ਨੇ ਬਹੁਤ ਜ਼ੋਰ ਲਾ ਕੇ ਜਿਹੜਾ ਕਾਨੂੰਨ ਅਨੁਸਾਰ ਜਿਹੜੇ ਸਾਡੇ ਕੋਈ ਮੁਲਜ਼ਮ, ਚਾਹੇ ਉਹ ਟੈਰਰਿਸਟ ਕ੍ਰਾਈਮ 'ਚ ਜਾਂ ਜਿਹੜੇ ਗੈਂਗਸਟਰ ਆ, ਉਹ ਬਾਹਰਲੇ ਮੁਲਕਾਂ 'ਚ ਚਲੇ ਗਏ ਆ, ਉਹਨਾਂ ਨੂੰ ਵਾਪਸ ਲਿਆਉਣ ਲਈ ਇੱਕ ਲੀਗਲ ਇੱਕ ਪ੍ਰੋਸੀਜਰ ਹੁੰਦਾ, red cross red corner notice ਜਾਰੀ ਕਰਨਾ ਹੁੰਦਾ ਹੈ। ਉਹ ਸਾਡੇ ਆਲਮੋਸਟ ਜਿੰਨੇ ਵੀ ਸਾਡੇ ਇਹ ਮੁਲਜ਼ਮ ਬਾਹਰਲੇ ਮੁਲਕਾਂ 'ਚ ਆ, ਉਹਨਾਂ ਦੇ ਕੰਪਲੀਟ ਹੋ ਕੇ ਡਿਲੀਵਰ ਹੋ ਚੁੱਕੇ ਆ ਔਰ ਸਾਨੂੰ ਉਮੀਦ ਆ ਵੀ ਬਹੁਤ ਛੇਤੀ ਅਸੀਂ ਉਹਨਾਂ ਨੂੰ ਇੱਥੇ ਵਾਪਸ ਲੈ ਕੇ ਆਵਾਂਗੇ ਤਾਂ ਕਿ ਜੋ ਉਹਨਾਂ ਨੇ ਕ੍ਰਾਈਮ ਕੀਤੇ ਆ, ਐਜ਼ ਪਰ ਲਾਅ ਉਹਨਾਂ ਨੂੰ ਸਜ਼ਾ ਮਿਲ ਸਕੇ।
Thank you sir.
Thank you.
ਮੈਂ ਮਾਣਯੋਗ D G P Punjab sir Shri Gaurav Yadav ji ਦਾ, ਡੀਆਈਜੀ ਸਰ ਦਾ ਔਰ SSP Batala ਸਰ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜੀ ਵੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਮਿਹਨਤ ਕੀਤੀ ਸੀ, ਵੱਖ-ਵੱਖ ਜਿਹੜੇ ਕੇਸਿਸ ਟਰੇਸ ਕੀਤੇ ਸੀ, ਤੇ ਉਹਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਕਰਮਚਾਰੀ ਆ, ਸਾਰਿਆਂ ਨੂੰ ਬਹੁਤ ਵਧੀਆ ਮਾਣ ਸਤਿਕਾਰ ਮਿਲਿਆ ਤੇ ਉਹਦੇ ਨਾਲ ਇੱਕ ਮੁਲਾਜ਼ਮਾਂ ਦੇ ਵਿੱਚ ਬਹੁਤ ਜ਼ਿਆਦਾ ਹੌਸਲਾ ਹੁੰਦਾ ਤੇ ਉਹ ਫਿਊਚਰ ਦੇ ਵਿੱਚ ਹੋਰ ਵਧੀਆ ਕੰਮ ਕਰਨ ਦੀ ਪ੍ਰੇਰਨਾ ਮਿਲਦੀ ਹੈ। ਤੇ ਮੈਂ ਜਿੰਨਾ ਵੀ ਹੁਣ ਤੱਕ ਕੰਮ ਕੀਤਾ, ਮੈਂ ਆਪਣੀ ਉਹਦੀ ਸਾਰੀ ਜਿਹੜੀ ਐਪਰੀਸੀਏਸ਼ਨ ਆ, ਮੈਂ ਆਪਣੀ ਟੀਮ ਨੂੰ ਦਿੰਦਾ ਕਿ ਜਿਹੜੀ ਮੇਰੀ ਟੀਮ ਆ, ਉਹ ਕੰਟੀਨਿਊਸਲੀ ਐਫਰਟ ਕਰਦੀ ਆ, ਉਹ ਨਾ ਧੁੱਪ ਦੇਖਦੀ ਆ, ਨਾ ਉਹ ਸਰਦੀ ਦੇਖਦੀ ਆ ਤੇ ਰੈਗੂਲਰਲੀ ਕੰਮ ਕਰਦੀ ਆ। ਜਿਵੇਂ ਅੱਜ ਵੀ ਮੇਰੀ ਟੀਮ ਸਵੇਰੇ ਜਿਹੜੀ ਆ ਉਹ ਕੰਮ ਕਰਦੀ ਆਈ ਆ ਤੇ ਸਿਖਰ ਦੁਪਹਿਰੇ ਮਤਲਬ ਅ, ਕਿਸੇ ਦਾ ਬੂਹਾ ਖੜਕਾ ਕੇ ਆਪਾਂ ਕੈਮਰੇ ਚੈੱਕ ਕਰਦੇ ਹਾਂ, ਉਹ ਬੜਾ ਡਿਫੀਕਲਟ ਕੰਮ ਹੁੰਦਾ, ਪਰ ਅਸੀਂ ਮਿਹਨਤ ਕਰ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ। ਕਿ ਹਰ ਕੇਸ ਦੇ ਵਿੱਚ ਇੱਕ ਨਵਾਂ ਚੈਲੰਜ ਆਉਂਦਾ ਕਿ ਜਦੋਂ ਕ੍ਰਿਮੀਨਲ ਨਵੇਂ-ਨਵੇਂ ਰਸਤੇ ਅਪਣਾਉਂਦੇ ਆ, ਨਵੇਂ-ਨਵੇਂ ਮੈਥਡ ਅਪਣਾਉਂਦੇ ਆ ਬਚਣ ਦੇ ਲਈ, ਤੇ ਉਹਨਾਂ ਨੂੰ ਟਰੇਸ ਕਰਨ ਦੇ ਲਈ ਹਰ ਵਾਰੀ ਨਵਾਂ ਕੁਝ ਸਿੱਖਣ ਨੂੰ ਮਿਲਦਾ, ਨਵੀਂ ਮਿਹਨਤ ਕਰਨੀ ਪੈਂਦੀ ਹੈ। ਫਿਰ ਵੀ ਚਲੋ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਕਿ ਅ, ਕਾਮਯਾਬੀ ਮਿਲਦੀ ਆ ਤੇ ਮਿਹਨਤ ਦੇ ਨਾਲ ਜ਼ਰੂਰ ਫਲ ਮਿਲਦਾ। ਧੰਨਵਾਦ ਜੀ।
ਵਰਕ ਕੀਤਾ ਹੋਵੇ ਤੇ ਮਹਿਕਮਾ ਉਸ ਚੀਜ਼ ਨੂੰ ਸ- ਸਲਾਹੁੰਦਾ ਆ ਤੇ ਉਸ ਜਗ੍ਹਾ ਤੇ ਕੁਦਰਤੀ ਗੱਲ ਆ ਵੀ ਹੌਸਲਾ ਅਫਜ਼ਾਈ ਤੇ ਹੁੰਦੀ ਆ। ਤੇ ਅੱਜ ਮੈਂ ਬਹੁਤ ਧੰਨਵਾਦੀ ਹਾਂ ਆਪਣੇ ਐਸਐਸਪੀ ਸਾਹਿਬ ਦਾ, ਡੀਆਈ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਸਮਝਿਆ ਵੀ ਮੈਂ ਕੋਈ ਕੰਮ ਕੀਤਾ ਤਾਂ ਉਹਦੇ ਬਦਲੇ ਵਿੱਚ ਵਿੱਚ ਮੈਨੂੰ ਉਹਨਾਂ ਨੇ ਇਨਾਮ ਦਿੱਤਾ ਆ। ਮੈਂ ਬਹੁਤ ਖੁਸ਼ ਹਾਂ।
ਕਿੰਨੇ ਕੁ ਚੈਲੰਜ ਰਹਿੰਦਾ? ਕਿਉਂਕਿ ਲੋਕ ਕਹਿੰਦੇ ਆ ਕਿ ਪੁਲਿਸ ਕਰਦੀ ਕੁਛ ਨਹੀਂ, ਪਰ ਚੈਲੰਜਿੰਗ ਕਿੰਨਾ ਕੁ ਰਹਿੰਦਾ ਤੁਹਾਨੂੰ ਜਦੋਂ ਫੀਲਡ 'ਚ ਵਿਚਰਦੇ ਹੋ ਉਹਨਾਂ ਕ੍ਰਿਮੀਨਲਸ ਨਾਲ ਜਿਨ੍ਹਾਂ ਤੋਂ ਲੋਕ ਆਪਣੀ ਜਾਨ ਬਚਾਉਂਦੇ ਆ?
ਨਹੀਂ ਜੀ, ਉਹਨਾਂ ਨੂੰ ਫੇਸ ਕਰਨਾ ਇਹ ਤੁਸੀਂ ਸਮਝਦੇ ਜੇ ਪੁਲਿਸ ਅਫਸਰ ਦਾ ਜ਼ਰੂਰੀ ਆ। ਉਹਨਾਂ ਨੂੰ ਫੇਸ ਹੀ ਕੀਤਾ ਤਾਂ ਹੀ ਕਰਕੇ ਮੇਰੀ ਮਿਹਨਤ ਤੇ ਕਰ ਮੁੱਲ ਪਾਇਆ ਮਹਿਕਮੇ ਨੇ ਤੇ ਉਹਦੇ ਬਦੌਲਤ ਹੀ ਮੈਨੂੰ ਅੱਜ ਇਹ ਪ੍ਰਾਈਜ਼ ਮਹਿਕਮੇ ਨੇ ਦਿੱਤਾ ਆ ਤੇ ਮੈਂ ਹੋਰ ਵੀ ਕੋਸ਼ਿਸ਼ ਕਰੂੰਗਾ ਇਹ ਤੋਂ ਵੱਧ ਤੋਂ ਵੱਧ ਕੰਮ ਕਰਾਂ।
ਜਦੋਂ ਐਪਰੀਸ਼ੀਏਟ ਹੁੰਦਾ ਸਰ, ਉਹਦੇ ਨਾਲ ਹੋਰ ਕੋਸ਼ਿਸ਼ ਕਰੀਦੀ ਵੀ ਚੰਗਾ ਕੰਮ ਕਰੀਏ ਤੇ ਇਹ ਤੋਂ ਹੋਰ ਵਧੀਆ ਇਨਾਮ ਮਿਲੇ। ਤੇ ਮੈਂ ਬਹੁਤ ਥੈਂਕਫੁਲ ਆਪਣੇ ਐਸਐਸਪੀ ਸਾਹਿਬ ਦਾ, ਡੀਆਈ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇਸ 'ਚ ਯੋਗ ਸਮਝਿਆ।
ਰਿਸਪੈਕਟਡ ਡੀਏ ਸਾਹਿਬ, ਐਸਐਸਪੀ ਸਾਹਿਬ, ਐਸਪੀ ਸਾਹਿਬਾਨ, ਮੇਰੇ ਵੀਓ ਸਾਹਿਬਾਨ, ਮੇਰੇ ਕੋਲੀਗਸ। ਸਰ, ਇੱਕ ਗੱਲ ਹੈ ਕਿ ਕਿਹਾ ਜਾਂਦਾ ਕਿ ਮਜ਼ਦੂਰ ਦਾ ਪਸੀਨਾ ਸੁੱਕਣ ਤੋਂ ਪਹਿਲਾਂ ਉਹਨੂੰ ਮਜ਼ਦੂਰੀ ਮਿਲ ਜਾਏ, ਉਹ ਸਰ ਇੱਥੇ ਸਾਬਤ ਹੁੰਦੀ ਹੈ ਕਿ ਸਰ ਜਦੋਂ ਚੰਗਾ ਕੰਮ ਕੀਤਾ ਹੁੰਦਾ, ਉਹਦਾ ਇਮੀਡੀਏਟਲੀ ਰਿਐਕਟ ਹੋ ਜੇ ਮਿਲ ਜਾਵੇ, ਉਹਨੂੰ ਉਹਦਾ ਫਲ ਮਿਲ ਜਾਵੇ ਤੇ ਉਹਦਾ ਖੁਸ਼ੀ ਜਿਹੜੀ ਆ ਉਹ ਉਸ ਤੋਂ ਡਬਲ ਟ੍ਰਿਪਲ ਹੋ ਜਾਂਦੀ ਹੈ। ਇਹ ਅੱਜ ਇੱਥੇ ਦੇਖਣ ਨੂੰ ਮਿਲਿਆ। ਤੇ ਇਸੇ ਤਰ੍ਹਾਂ ਹੀ ਸਰ, ਜਿਸ ਤਰ੍ਹਾਂ ਹੁਣ ਸਾਡੇ ਐਸ ਸਾਹਿਬ ਨੇ ਕਿਹਾ ਸੀ, ਸਾਡੀ ਸਰ ਲਗਭਗ ਸਾਡੀ ਸਾਰਿਆਂ ਦੀ ਜੌਬ ਬੱਤੀ ਇਅਰਸ ਦੇ ਲਗਭਗ ਹੋ ਗਈ ਹੈ। ਤੇ ਅਸੀਂ ਦੂਸਰੇ ਦੇਖ ਰਹੇ ਹਾਂ ਪਿਛਲੇ ਛੇ ਕੁ ਮਹੀਨੇ ਤੋਂ ਜਾਂ ਸਾਲ ਤੋਂ ਜਿੰਨੇ ਕੁ ਸਾਨੂੰ ਅਵਾਰਡਸ ਜਾਂ ਸਾਨੂੰ ਰਿਵਾਰਡਸ ਮਿਲੇ ਨੇ, ਉਸ ਤੋਂ ਪਹਿਲਾਂ ਕਦੀ ਨਹੀਂ ਮਿਲੇ। ਇਹ ਗੱਲ ਸਾਬਤ ਕਰਦੀ ਹੈ ਕਿ ਸਾਡੇ ਚੰਗੇ ਕੰਮਾਂ ਨੂੰ ਸਲਾਹਿਆ ਜਾ ਰਿਹਾ, ਸਾਡੇ ਚੰਗੇ ਕੰਮਾਂ ਨੂੰ ਉਹਦੇ ਸਾਨੂੰ ਰਿਐਕਟ ਮਿਲ ਰਿਹਾ, ਉਹਦਾ ਸਾਨੂੰ ਫਲ ਮਿਲ ਰਿਹਾ। ਇਸ ਇਹਦੇ ਨਾਲ ਜਿਹੜੇ ਇੱਕ ਮੈਨੂੰ ਹੋਰ ਦੇਖਣ ਨੂੰ ਚੀਜ਼ ਮਿਲੀ ਹੈ ਕਿ ਜਦੋਂ ਇੱਥੇ ਅਵਾਰਡਸ ਮਿਲ ਰਹੇ ਸੀ, ਜਿਨ ਇੰਨੀ ਖੁਸ਼ੀ ਮੈਨੂੰ ਆਪਣਾ ਅਵਾਰਡ ਲੈ ਕੇ ਨਹੀਂ ਹੋਈ ਜਿੰਨਾ ਮੇਰੇ ਦੇਖਾ ਮੇਰੇ ਛੋਟੇ ਭਰਾ ਜਿਹੜੇ ਸਾਰੇ ਕਾਂਸਟੇਬਲ, ਹੈੱਡ ਕਾਂਸਟੇਬਲ ਜੋ ਅਵਾਰਡ ਲੈ ਰਹੇ ਸੀ, ਉਹਨੂੰ ਦੇਖ ਕੇ ਮੈਨੂੰ ਜ਼ਿਆਦਾ ਖੁਸ਼ੀ ਹੋ ਰਹੀ ਸੀ। ਮੈਂ ਮਹਿਸੂਸ ਕਰ ਰਿਹਾ ਸੀ ਕਿ ਉਹਨਾਂ ਦੀ ਜਿਹੜੀ ਜੌਬ ਹਾਲੇ ਪੱਚੀ ਪੱਚੀ ਸਾਲ ਪਈ ਹੋਈ ਹੈ, ਉਹ ਅਵਾਰਡ ਲੈ ਕੇ ਉਹ ਹਾਲੇ ਪੱਚੀ ਸਾਲ ਨੂੰ ਹੋਰ ਵਧੀਆ ਆਪਣੀ ਜ਼ਿੰਦਗੀ ਨੂੰ, ਆਪਣੇ ਆਪਣੀ ਲਾਈਫ ਵਿੱਚ ਉਹਨੂੰ ਜ਼ਿਆਦਾ ਬੈਨੀਫਿਟ ਹੋਊਗਾ, ਜ਼ਿਆਦਾ ਇਨਕਰੇਜ ਹੋਣਗੇ। ਸੋ ਸਰ, ਇਹ ਸਾਰੀ ਗੱਲ ਨੂੰ ਮੈਂ ਇਹੀ ਗੱਲ ਕੰਕਲੂਡ ਕਰੂੰਗਾ ਸਰ, ਇਹ ਚੰਗੇ ਕੰਮ ਦਾ ਚੰਗਾ ਫਲ ਮਿਲ ਜਾਣਾ, ਉਹਦਾ ਅਵਾਰਡ ਮਿਲ ਜਾਣਾ, ਇਹ ਚੰਗੇ ਕਦਮਾਂ ਦੀ, ਚੰਗੇ ਸਮੇਂ ਦੀ ਨਿਸ਼ਾਨੀ ਹੈ। Thank you sir.
ਸੋ ਮੈਂ Push-up man of India, push-up man of Punjab, ਬੱਤੀ ਵਰਲਡ ਰਿਕਾਰਡਸ ਨੇ ਮੇਰੇ। ਤੇ ਹੁਣ ਪਹਿਲਾਂ ਮੈਂ ਪਹਿਲਾ ਭਾਰਤੀ ਹਾਂ ਜਿਹਦਾ ਯੂਕਰੇਨ ਕੰਟਰੀ ਦੇ ਵਿੱਚ ਨਾਮ ਦਰਜ ਹੋਇਆ ਉਹਨਾਂ ਦੇ ਮਿਊਜ਼ੀਅਮ ਦੇ ਵਿੱਚ, ਤੇ ਮੇਰਾ ਸਟੈਚੂ ਲੱਗਣ ਜਾ ਰਿਹਾ ਉਹਨਾਂ ਦੇ ਮਿਊਜ਼ੀਅਮ 'ਚ। ਸੋ ਇਸ ਚੀਜ਼ ਦੀ ਮੈਂ ਸ਼੍ਰੇਅ ਦਊਂਗਾ ਆਪਣੀ Batala ਪੁਲਿਸ ਨੂੰ, ਇੱਥੇ ਮੀਡੀਆ ਮੌਜੂਦ ਆ ਸਾਡਾ, ਕਿਉਂਕਿ ਸ਼ੁਰੂਆਤ ਤੋਂ ਲੈ ਕੇ ਇੱਕ ਜੋ ਐਪਰੀਸ਼ੀਏਸ਼ਨਸ ਮਿਲਦੀਆਂ ਨੇ ਸਪੋਰਟਸਮੈਨ ਨੂੰ ਜਾਂ ਕੋਈ ਵੀ ਸਟਰਗਲਰ ਆ ਜੋ ਆਪਣੀ ਲਾਈਫ ਦੇ ਵਿੱਚ ਸਟਰਗਲ ਕਰ ਰਿਹਾ ਵਾ, ਜਦੋਂ ਉਹਨੂੰ ਮਾਨ ਸਨਮਾਨ ਮਿਲਦੇ ਨੇ, ਉਹ ਇੱਕ ਤਰ੍ਹਾਂ ਦੀ ਇਨਸਪੀਰੇਸ਼ਨ ਦਾ ਕੰਮ ਕਰਦੇ ਨੇ। ਜਦੋਂ ਉਹਨੂੰ ਉਹਦੇ ਰਾਹ ਦੇ ਵਿੱਚ ਮਿਲਦੇ ਨੇ ਤਾਂ ਉਹ ਮੋਟੀਵੇਟ ਕਰਦੇ ਨੇ ਕਿ ਆਪਾਂ ਹੋਰ ਜ਼ਿਆਦਾ ਮਿਹਨਤ ਕਰਨੀ ਹੈ, ਆਪਣੇ ਆਪ ਨੂੰ ਹੋਰ ਜ਼ਿਆਦਾ ਅੱਗੇ ਵਧਾਉਣਾ ਵਾ, ਕਿਉਂਕਿ ਉਮੀਦਾਂ ਜੁੜ ਗਈਆਂ ਨੇ ਸਾਡੇ ਨਾਲ, ਸਾਡੇ ਮੀਡੀਆ ਦੀਆਂ, ਸਾਡੇ ਪਿਲਰਸ ਨੇ ਕਨਸਟੀਟਿਊਸ਼ਨ ਦੇ। ਦੋ ਪਿਲਰਸ ਇੱਥੇ ਮੌਜੂਦ ਨੇ ਤੇ ਦੋ ਹੋਰ ਵੀ ਹੈਗੇ ਨੇ।